ਮੈਂ ਤੁਹਾਡੇ ਨਾਲ ਆਪਣੇ ਕਹਿ ਲਓ ਵਿਚਾਰ ਸਾਂਝੇ ਕਰ ਰਿਹਾ ਕਿ ਜਿਹੜਾ ਸਾਡਾ ਪੰਜਾਬ ਹੈ, ਖੁਸ਼ਹਾਲ ਪੰਜਾਬ ਸੀ, ਇਸ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜੀ ਦਿਸ਼ਾਹੀਣ ਹੋ ਕੇ ਰਹਿ ਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈ ਉਹ ਦਿਨ ਬੈ ਦਿਨ ਇੱਕ ਵਿਗੜਦੇ ਜਾ ਰਹੇ। ਇੱਕ ਇੱਕ ਸਾਨੂੰ ਇਸ਼ਾਰਾ ਕਰ ਰਹੀ ਕੁਦਰਤ ਕਿ ਅਸੀਂ ਕਿਹੜੇ ਲੋਕਾਂ ਦੇ ਹੱਥ ਰਾਜ ਭਾਗ ਸੌਂਪ ਦਿੱਤਾ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਕਿ ਕਿਸ ਤਰ੍ਹਾਂ ਸਾਡੇ ਫੌਜੀ ਵੀਰ, ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਪਤਨੀਆਂ ਨੂੰ ਸੰਘਰਸ਼ ਕਰਨ ਦੇ ਲਈ ਮਜਬੂਰ ਹੋਣਾ ਪਿਆ। ਪੰਜਾਬ ਪੁਲਿਸ ਨੇ ਕਰਨਲ ਪੱਧਰ ਦੇ ਅਫਸਰਾਂ ਦੇ ਨਾਲ ਕੁੱਟਮਾਰ ਕਰ ਦਿੱਤੀ। ਲੋਕਾਂ ਦੇ ਵਿੱਚ ਰੋਸ ਪੈਦਾ ਹੋ ਗਿਆ, ਪਰ ਭਗਵੰਤ ਮਾਨ ਜੀ, ਸਾਰੇ ਮੰਤਰੀ ਸਾਹਿਬਾਨ ਚੁੱਪੀ ਧਾਰ ਲਈ ਇਹਨਾਂ ਨੇ। ਅੱਜ ਆਪਣੀ ਪਿੱਠ ਥਪਥਪਾ ਰਹੇ। ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਜੀ ਜਿਸ ਦਿਨ ਪੰਜਾਬ ਦੇ ਵਿੱਚ ਆਏ, ਉਸ ਦਿਨ ਤੋਂ ਬਾਅਦ ਹੁਣ ਲੁਧਿਆਣੇ ਆ ਕੇ ਗਏ, ਅੰਮ੍ਰਿਤਸਰ ਆ ਕੇ ਗਏ, ਉਸ ਤੋਂ ਬਾਅਦ ਚੁੱਪੀ ਧਾਰ ਲਈ ਉਹਨਾਂ ਨੇ। ਕਿਸਾਨ ਐਜੀਟੇਸ਼ਨ ਜਿਹੜੀ ਚੱਲ ਰਹੀ ਸੀ, ਸੰਘਰਸ਼ ਚੱਲ ਰਿਹਾ ਸੀ, ਕਿਸ ਤਰ੍ਹਾਂ ਤਾਰਪੀਟ ਕਰਤਾ, ਆਪਣੇ ਘਰ ਆਪਣੇ ਦਫ਼ਤਰ ਬੁਲਾ ਕੇ ਕਿਸਾਨ ਲੀਡਰਾਂ ਦੀ ਗ੍ਰਿਫਤਾਰੀ ਕਰ ਲਈ ਤੇ ਰਾਤੋਂ ਰਾਤ ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਫੌਜਾਂ ਇੱਕ ਤਰ੍ਹਾਂ ਦੀਆਂ ਲਾ ਕੇ, ਮੈਂ ਕਹਿ ਲਵਾਂ ਕਿ ਪੰਜਾਬ ਪੁਲਿਸ ਲਾ ਕੇ, ਪੈਰਾ ਮਿਲਟਰੀ ਫੋਰਸਿਸ ਲਾ ਕੇ ਉਹਨਾਂ ਦੇ ਟੈਂਕਰ, ਉਹਨਾਂ ਦੇ ਟਰੈਕਟਰ, ਟਰਾਲੀ, ਉਹਨਾਂ ਦੇ ਤੰਬੂ ਸਾਰੇ ਪੱਟ ਕੇ ਲੈ ਗਈ ਪੁਲਿਸ। ਤੇ ਰਾਤ ਤੋਂ ਬਾਅਦ ਇਹਨਾਂ ਦੇ ਐਮਪੀ ਸਾਹਿਬਾਨਾਂ ਨੇ, ਐਮਪੀ ਐਮਐਲਏ ਸਾਹਿਬਾਨਾਂ ਨੇ ਪਿੱਠ ਥਪਥਪਾਣੀ ਸ਼ੁਰੂ ਕਰ ਦਿੱਤੀ ਕਿ ਅਸੀਂ ਬੜੀ ਵੱਡੀ ਜੰਗ ਜਿੱਤ ਲਈ। ਕਿਹਨਾਂ ਦੇ ਖਿਲਾਫ? ਕਿਸਾਨਾਂ ਦੇ ਖਿਲਾਫ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਐਜੀਟੇਸ਼ਨ, ਕਿਸਾਨ ਅੰਦੋਲਨ ਚੱਲਿਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਉਦੋਂ ਤੋਂ ਦੋ ਉਸ ਟਾਈਮ ਜਦੋਂ ਇਹਨਾਂ ਦੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਹੁੰਦੀ ਸੀ ਤਾਂ ਆਪਣੇ ਆਪ ਨੂੰ ਭਗਤ ਸਿੰਘ ਦੇ ਵਾਰਿਸ ਕਹਿੰਦੇ ਸੀ। ਪਰ ਭਰਾਓ, ਬੜਾ ਇੱਕ ਦੁੱਖ ਮਹਿਸੂਸ ਹੁੰਦਾ, ਇੱਕ ਸ਼ਰਮ ਮਹਿਸੂਸ ਹੁੰਦੀ ਜਦੋਂ ਅਸੀਂ ਮੁੱਖ ਮੰਤਰੀ ਜਾਂ ਇਹਨਾਂ ਦੇ ਮੰਤਰੀਆਂ ਦੇ ਦਫ਼ਤਰਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਤੇ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਤਸਵੀਰ ਲੱਗੀ ਦੇਖਦੇ, ਉਹ ਤਸਵੀਰਾਂ ਲਾਈਆਂ ਕਿਉਂ ਜਾਂਦੀਆਂ? ਉਹ ਸਾਡੀ ਨੌਜਵਾਨੀ ਨੂੰ ਦੱਸਣ ਲਈ ਲਾਈਆਂ ਜਾਂਦੀਆਂ ਕਿ ਸਾਡੇ ਆਈਕਨ ਹੈ, ਅਸੀਂ ਇਹਨਾਂ ਤੋਂ ਦਿਸ਼ਾ ਲੈ ਕੇ ਚੱਲਣੀ। ਭਗਤ ਸਿੰਘ ਜੀ ਨੇ ਦੇਸ਼ ਲਈ ਸੰਘਰਸ਼ ਕੀਤਾ, ਇਹ ਉਹਨਾਂ ਨੂੰ ਆਪਣਾ ਆਈਕਨ ਮੰਨਦੇ ਸੀ। ਪਰ ਭਗਤ ਸਿੰਘ ਜੀ ਪੂਰਨਿਆਂ ਤੇ ਚੱਲਣ ਵਾਲੇ ਆਪਣੇ ਆਪ ਨੂੰ ਜਿਹੜੇ ਕਲੇਮ ਕਰਦੇ, ਜਿਹੜੇ ਦਾਅਵਾ ਕਰਦੇ, ਅੱਜ ਉਹਨਾਂ ਨੇ ਕਿਸਾਨ ਐਜੀਟੇਸ਼ਨ ਦੇ ਟੈਂਟ ਪੱਟ ਕੇ ਜਾਂ ਕਰਨਲਾਂ ਦੇ ਆਪਣੇ ਕੁੱਟਮਾਰ ਕਰਕੇ ਸਾਬਤ ਕਰਤਾ ਕਿ ਅਸੀਂ ਔਲਾਦ ਕਿਹਦੀ ਹਾਂ।
ਭੀਮ ਰਾਓ ਅੰਬੇਦਕਰ ਜੀ ਸਾਨੂੰ ਕਹਿ ਗਏ ਸੀ ਕਿ ਅਸੀਂ ਗਰੀਬਾਂ ਮਜਲੂਮਾਂ ਦੀ ਲੜਾਈ ਲੜਨੀ। ਜਦੋਂ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਅਸੀਂ ਤਸਵੀਰਾਂ ਦੇਖਦੇ ਤਾਂ ਸਾਨੂੰ ਸ਼ਰਮਸਾਰ ਆਂਦੀ, ਇਹ ਤਸਵੀਰਾਂ ਲਾਹ ਦੇਣੀਆਂ ਚਾਹੀਦੀਆਂ ਭਗਵੰਤ ਮਾਨ ਜੀ ਨੂੰ। ਕੁੱਟਮਾਰ ਕਰਨ ਵਾਲੀਆਂ ਸਰਕਾਰਾਂ ਨੂੰ ਕੋਈ ਅਧਿਕਾਰ ਨਹੀਂ ਹੈ ਸ਼ਹੀਦਾਂ ਦੇ ਨਾਮ ਵਰਤਣ ਦਾ। ਆ ਇਹਨਾਂ ਨੇ ਹੁਣ ਕਿਸਾਨ ਐਜੀਟੇਸ਼ਨ ਦੇ ਤੰਬੂ ਪੱਟਣ ਤੋਂ ਬਾਅਦ, ਐਜੀਟੇਸ਼ਨ ਨੂੰ ਕੁਚਲਣ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦਾ ਵਪਾਰੀ ਵਰਗ ਬਹੁਤ ਖੁਸ਼ ਹੈ। ਪਰ ਮੇਰੇ ਵੀਰੋ, ਟੈਂਪਰੇਰੀ ਰਾਹਤ ਹੈ ਕਿ ਟ੍ਰੈਫਿਕ ਜਾਮ ਦੀ ਸਮੱਸਿਆ ਆਂਦੀ, ਵਪਾਰੀਆਂ ਦੇ ਵਪਾਰ ਤੇ ਅਸਰ ਕਰਦਾ, ਜ਼ਰੂਰ ਇਹ ਗੱਲ ਠੀਕ ਹੈ। ਪਰ ਜੇ ਅਸੀਂ ਡੂੰਘਾਈ ਦੇ ਵਿੱਚ ਜਾ ਕੇ ਸੋਚਿਆ ਜਾਵੇ, ਜਿਹੜਾ ਪੰਜਾਬ ਦਾ ਕਿਸਾਨ ਹੈ ਤੇ ਜਿਹੜਾ ਪੰਜਾਬ ਦਾ ਵਪਾਰੀ ਹੈ, ਇੱਕ ਦੂਜੇ ਤੇ ਨਿਰਭਰ ਹੈ। ਮੈਂ ਹਿੰਦੂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿੰਨੇ ਵਪਾਰੀ ਵਰਗ ਹੈ, ਇਹਦੇ ਵਿੱਚੋਂ ਬਹੁਤਾਤ ਹਿੰਦੂ ਭਰਾ ਹੈ ਤੇ ਜਿੰਨੇ ਕਿਸਾਨ ਹੈ, ਇਹਦੇ ਵਿੱਚੋਂ ਬਹੁਤਾਤ ਸਿੱਖ ਭਰਾ ਹੈ। ਅਸੀਂ ਇੱਕ ਦੂਜੇ ਨਾਲ ਸਾਡੀਆਂ ਜੋੜ ਹੈ, ਅਸੀਂ ਸਾਡੀਆਂ ਸਾਂਝਾਂ ਹੈ। ਤੁਸੀਂ ਦੇਖ ਲਓ, ਬਰਨਾਲਾ ਹੋਇਆ, ਸੰਗਰੂਰ ਹੋਇਆ, ਮਾਨਸਾ ਹੋਇਆ, ਮੌੜ ਮੰਡੀ ਹੋਈ, ਭੁੱਚੋ ਮੰਡੀ ਹੋਈ, ਗਿੱਦੜਬਾਹਾ ਹੋਇਆ, ਲੁਧਿਆਣਾ ਹੋਇਆ, ਜਿੱਥੇ ਜਿੱਥੇ ਕਿਸਾਨ ਤਕੜਾ ਹੈ, ਉੱਥੇ ਉੱਥੇ ਦਾ ਵਪਾਰੀ ਤਕੜਾ ਹੈ। ਸਾਡੇ ਇਲਾਕੇ ਦੇ ਵਿੱਚ ਕਿਸਾਨ ਕਮਜ਼ੋਰ ਹੈ, ਸਾਡੇ ਇਲਾਕੇ 'ਚ ਵਪਾਰੀ ਕਮਜ਼ੋਰ ਹੈ। ਭਰਾ ਹੈ, ਸਾਡੀਆਂ ਸਾਂਝਾਂ ਹੈ। ਜੇ ਅੱਜ ਕਿਸਾਨ ਐਜੀਟੇਸ਼ਨ ਕਰਦਾ ਹੈ, ਜੇ ਕਿਸਾਨ ਨੂੰ ਐਮਐਸਪੀ ਮਿਲਦੀ ਹੈ, ਤਾਂ ਅਸੀਂ ਹਿੰਦੂ ਭਰਾ ਜਿਹੜਾ ਵਪਾਰੀ ਹੈ, ਉਹ ਸ਼ਹਿਰਾਂ ਦੇ ਵਿੱਚ ਤਕੜਾ ਹੁੰਦਾ। ਸਾਡੀਆਂ ਸਾਂਝਾਂ ਤੋੜਨ ਲਈ, ਕਿਸਾਨ ਐਜੀਟੇਸ਼ਨ ਨੂੰ ਬਦਨਾਮ ਕਰਨ ਲਈ ਇਹਨਾਂ ਨੇ ਹਿੰਦੂ ਤੇ ਸਿੱਖ ਦਾ ਨਾਅਰਾ ਦਿੱਤਾ। ਅਸੀਂ ਇਕੱਠੇ ਹਾਂ, ਅਸੀਂ ਰਿਸ਼ਤੇ ਇਕੱਠੇ ਹਾਂ। ਆ ਨਵੀਂ ਗੱਲ ਆ ਦੇਖ ਲਓ, ਹਿਮਾਚਲ ਦੀ ਗੱਲ। ਅਸੀਂ ਹਿਮਾਚਲ ਤੇ ਪੰਜਾਬ ਦੇ ਅਸੀਂ ਭਾਈ ਹਾਂ। ਪੰਜਾਬ ਵੱਡਾ ਭਰਾ ਹੈ, ਹਿਮਾਚਲ ਛੋਟਾ ਭਰਾ ਹੈ। ਪੰਜਾਬ ਤੇ ਹਿਮਾਚਲ ਦੀ ਜਿਹੜੀ ਇਕਨੋਮੀ ਹੈ, ਆਪਸ ਤੇ ਨਿਰਭਰ ਕਰਦੀ। ਹਜ਼ਾਰਾਂ ਪੰਜਾਬੀ ਸਾਡੇ ਟੂਰਿਸਟ ਬਣ ਕੇ ਹਿਮਾਚਲ 'ਚ ਜਾਂਦੇ, ਉਹ ਜਿਹੜੀ ਅਸੀਂ ਉੱਥੇ ਖਰਚਦੇ ਆਂ, ਖਰੀਦੋ ਫਰੋਖਤ ਕਰਦੇ ਆਂ ਜਾਂ ਟੂਰਿਸਟ ਸਥਾਨਾਂ ਤੇ ਜਾਂਦੇ ਆਂ, ਉਹਨਾਂ ਦੀ ਆਮਦਨ ਦਾ ਫਾਇਦਾ ਹਿਮਾਚਲ ਨੂੰ ਹੈ। ਤੇ ਜੇ ਹਿਮਾਚਲ ਦੇ ਭਰਾ ਇੱਥੇ ਆ ਕੇ, ਭੈਣਾਂ, ਸਾਡੇ ਨੌਜਵਾਨ ਨੌਕਰੀ ਕਰਦੇ ਆ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ, ਮੋਹਾਲੀ, ਖਰੜ, ਜਲੰਧਰ, ਲੁਧਿਆਣਾ, ਨਿਊ ਚੰਡੀਗੜ੍ਹ, ਸਾਰੇ ਕਿਤੇ ਜੋ ਫੈਲੇ ਹੋਏ ਆ, ਉਹਨਾਂ ਦਾ ਜੀ ਆਇਆਂ, ਉਹਨਾਂ ਦਾ ਧੰਨਵਾਦ ਹੈ। ਉਹਨਾਂ ਦੀ ਜਿਹੜੀ ਇਕਨੋਮੀ ਹੈ, ਉਹ ਸਾਡੇ ਇੱਥੇ ਰੁਜ਼ਗਾਰ ਕਰਦੇ। ਹਿਮਾਚਲ ਵਾਸੀਓ, ਪੰਜਾਬ ਵਾਸੀਓ, ਅਸੀਂ ਇਕੱਠੇ ਆ। ਜੇ ਕਿਸੇ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਅਸੀਂ ਹਿਮਾਚਲ ਵਾਸੀਆਂ ਨੇ ਇਕੱਠੇ ਹੋ ਕੇ ਉਹਦਾ ਸਾਥ ਨਹੀਂ ਦਿੱਤਾ, ਸਰਕਾਰ ਨੇ ਵੀ ਐਕਸ਼ਨ ਲਿਆ। ਪਰ ਇੱਥੇ ਜੇ ਉਹਦੇ ਬਦਲਾਅ ਚ, ਉਹਦੇ ਰਿਟੈਲੀਏਸ਼ਨ ਦੇ ਵਿੱਚ ਬੱਸਾਂ ਦਾ ਨੁਕਸਾਨ ਕੀਤਾ ਗਿਆ, ਪਰ ਪੰਜਾਬ ਸਰਕਾਰ ਕਿੱਥੇ ਖੜੀ? ਕਦੇ ਆਇਆ, ਕਦੇ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਮੈਂ ਹਿਮਾਚਲ ਦੇ ਮੁੱਖ ਮੰਤਰੀ ਨਾਲ ਬੈਠ ਕੇ ਇਸ ਮਸਲੇ ਦਾ ਹੱਲ ਕਰਾਂਗਾ?
ਕੋਈ ਵੀ ਲੋਕ ਹੋਣ, ਚਾਹੇ ਜਿਹਨੇ ਬੇਅਦਬੀ ਸਾਡੇ ਨਿਸ਼ਾਨ ਸਾਹਿਬ ਦੀ ਕੀਤੀ ਹੋਵੇ, ਕਿਸੇ ਨੇ ਬੱਸਾਂ ਤੋੜੀਆਂ ਹੋਣ, ਗਲਤ ਗੱਲ ਹੈ। ਆਮ ਪੰਜਾਬੀ ਤੇ ਆਮ ਹਿਮਾਚਲੀ ਲੜਨਾ ਨਹੀਂ ਚਾਹੁੰਦਾ, ਪਰ ਇਹ ਜਿਹੜੇ ਇਹ ਲੋਕ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਇਸ ਟਾਈਮ ਸੱਤਾ ਤੇ ਕਾਬਜ ਲੋਕ ਹੈ, ਕਿਉਂਕਿ ਕਿਸਾਨ ਐਜੀਟੇਸ਼ਨ ਤੋਂ, ਕਰਨਲ ਵਾਲੀ ਜਿਹੜੀ ਕੁੱਟਮਾਰ ਤੋਂ ਇਹ ਆਪਣਾ ਧਿਆਨ ਹਟਾ ਕੇ ਪੰਜਾਬ ਤੇ ਹਿਮਾਚਲ ਨੂੰ ਲੜਾਉਣਾ ਚਾਹੁੰਦੇ ਸੀ, ਜਿਨ੍ਹਾਂ ਨੇ ਆਪਸ 'ਚ ਲੜਨਾ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ ਕਿ ਅਸੀਂ ਵਪਾਰੀ ਤੇ ਕਿਸਾਨ ਇੱਕ ਦੂਜੇ ਤੇ ਨਿਰਭਰ ਕਰਦੇ ਹਾਂ। ਅਸੀਂ ਹਿਮਾਚਲ ਦੇ ਭਰਾ ਤੇ ਪੰਜਾਬ ਦੇ ਭਰਾ ਭੈਣ ਇੱਕ ਦੂਜੇ ਤੇ ਨਿਰਭਰ ਕਰਦੇ ਹਾਂ। ਇਹਨਾਂ ਸਰਕਾਰਾਂ ਦੀਆਂ ਅਸੀਂ ਚਾਲਾਂ 'ਚ ਨਾ ਆਈਏ, ਇਹਨਾਂ ਲੋਕਾਂ ਦੀਆਂ ਅਸੀਂ ਚਾਲਾਂ 'ਚ ਨਾ ਆਈਏ ਕਿ ਅਸੀਂ ਆਪਸ ਦੇ ਵਿੱਚ ਲੜੀਏ, ਅਸੀਂ ਆਪਸ 'ਚ ਲੜੀਏ। ਅਸੀਂ ਅਮਨ ਸੂਦ ਵਰਗੇ ਬੰਦੇ ਪੈਦਾ ਨਾ ਹੋਣ ਦਈਏ ਕਿ ਜਿਹਦੇ ਬਦਲਾਅ ਦੇ ਜਿਹਦੇ ਜਿਹਦੇ ਆਪਾਂ ਬਦਲੇ ਦੇ ਵਿੱਚ ਕੋਈ ਪੰਜਾਬ 'ਚ ਕਾਰਵਾਈ ਹੋਵੇ। ਮੇਰੇ ਵੀਰੋ, ਆਮ ਬੰਦਾ ਆਮ ਬੰਦਾ ਸਫਰ ਕਰਦਾ, ਆਮ ਬੰਦਾ ਜਿਹੜਾ ਪੀੜਤ ਹੈ, ਜਿਹੜਾ ਹਿਮਾਚਲ ਦਾ ਭਰਾ ਸਾਡੇ ਇੱਥੇ ਨੌਕਰੀ ਕਰਨ ਆ ਰਿਹਾ ਜਾਂ ਪੰਜਾਬ ਦਾ ਆਮ ਟੂਰਿਸਟ ਉੱਥੇ ਜਾ ਰਿਹਾ, ਉਹ ਲੋਕ ਪੀੜਤ ਹੁੰਨੇ, ਇਹ ਲੋਕ ਪੀੜਤ ਨਹੀਂ ਹੁੰਨੇ ਜਿਹੜੇ ਇਸ ਟਾਈਮ।